ਕਰਤਾਰਪੁਰ ਹਲਕੇ ਵਾਲਾ ਜਿਹੜਾ ਬਦਮਾਸ਼ ਤੁਰਿਆ ਫਿਰਦਾ, ਅੱਜ ਖਾਕੀ ਵਰਦੀ ਲਾ ਕੇ ਅੱਜ ਬਦਮਾਸ਼ ਬਣਿਆ, ਤੈਨੂੰ ਦੱਸਾਂਗੇ, ਦਿਨ ਆ ਲੈਣ ਦੇ। ਇਹਨਾਂ ਦੀ ਗੁੰਡਾਗਰਦੀ, ਇਹਨਾਂ ਦੀ ਬਦਮਾਸ਼ੀ ਦਾ ਜਿਹੜਾ ਇਲਾਜ ਕਰਾਂਗੇ। ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਮੇਰੇ ਵਰਕਰਾਂ ਨੂੰ ਫੋਨ ਕਰਕੇ ਡਰਾਉਂਦਾ ਹੈ ਕਿ ਤੁਹਾਨੂੰ ਦੇਖ ਲਾਂਗਾ। ਮੈਂ ਉਹਨੂੰ ਇਹ ਕਹਿਣਾ ਚਾਹਨਾ ਕਿ ਮੈਂ ਤੈਨੂੰ ਕਾਲਜ ਟਾਈਮ ਦਾ ਜਾਣਦਾ, ਤੂੰ ਫਿਕਰ ਨਾ ਕਰ, ਤੇਰੇ ਮੈਂ ਸਾਰੇ ਦੰਦ ਗਿਣੇ ਆ। ਵਰਕਰਾਂ ਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਕਰਤਾਰਪੁਰ ਹਲਕੇ ਵਾਲਾ ਜਿਹੜਾ ਬਦਮਾਸ਼ ਤੁਰਿਆ ਫਿਰਦਾ, ਅੱਜ ਖਾਕੀ ਵਰਦੀ ਲਾ ਕੇ ਅੱਜ ਬਦਮਾਸ਼ ਬਣਿਆ, ਤੈਨੂੰ ਦੱਸਾਂਗੇ, ਦਿਨ ਆ ਲੈਣ ਦੇ। ਪੂਰਾ ਜਿੰਨਾ ਤੇਰਾ ਸਰਵਿਸ ਦਾ ਟਾਈਮ ਸੀ, ਪੂਰਾ ਸਰਵਿਸ ਦਾ ਟਾਈਮ ਹੈ, ਤੂੰ ਰਿਸ਼ਵਤਖੋਰੀ ਕੀਤੀ ਹੈ, ਤੂੰ ਡੀ ਕੀਤੀ ਹੈ ਰਿਸ਼ਵਤ ਦੇ ਉੱਤੇ, ਔਰ ਅੱਜ ਸਾਡੇ ਭੋਲੇ ਭਾਲੇ ਸਾਥੀਆਂ ਨੂੰ ਉੱਥੇ ਧਮਕਾ ਰਿਹਾ। ਇਹ ਧਮਕੀ ਬਿਲਕੁਲ ਨਹੀਂ ਚੱਲਣ ਦੇਣੀ, ਬਿਲਕੁਲ ਨਹੀਂ ਚੱਲਣ ਦੇਣੀ। ਪੰਜਾਬ ਸਰਕਾਰ ਦਾ ਜਿਹੜੀ ਆਉਣ ਵਾਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਦੀ ਬਣਨੀ ਆ ਪੰਜਾਬ ਦੇ ਵਿੱਚ, ਇਹਦਾ ਤੁਸੀਂ ਨੀਂਹ ਪੱਥਰ ਰੱਖਣ ਜਾ ਰਹੇ ਹੋ। ਔਰ ਇੱਥੋਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਮੇਰੇ ਵਰਕਰਾਂ ਨੂੰ ਫੋਨ ਕਰਕੇ ਡਰਾਉਂਦਾ ਹੈ ਕਿ ਤੁਹਾਨੂੰ ਦੇਖ ਲਾਂਗਾ। ਮੈਂ ਉਹਨੂੰ ਇਹ ਕਹਿਣਾ ਚਾਹਨਾ ਕਿ ਮੈਂ ਤੈਨੂੰ ਕਾਲਜ ਟਾਈਮ ਦਾ ਜਾਣਦਾ, ਤੂੰ ਫਿਕਰ ਨਾ ਕਰ, ਤੇਰੇ ਮੈਂ ਸਾਰੇ ਦੰਦ ਗਿਣੇ ਆ। ਵਰਕਰਾਂ ਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਇਹਨਾਂ ਦੀ ਗੁੰਡਾਗਰਦੀ ਇਹਨਾਂ ਦੀ ਗੁੰਡਾਗਰਦੀ, ਇਹਨਾਂ ਦੀ ਬਦਮਾਸ਼ੀ ਦਾ ਜਿਹੜਾ ਇਲਾਜ ਕਰਾਂਗੇ। ਸਾਥੀਆਂ ਨੂੰ ਹੌਸਲਾ ਦੇਣ ਦੇ ਲਈ ਆਇਆ ਕਿ ਅਸੀਂ ਉਸ ਲੀਡਰ ਦੇ ਨਾਲ ਜੁੜੇ ਆ ਜਿਨੇ ਭਾਰਤ ਦਾ ਨਾਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉੱਚਾ ਕੀਤਾ ਹੈ। ਅੱਜ ਪੂਰੇ ਵਿਦੇਸ਼ਾਂ ਦੇ ਵਿੱਚ ਭਾਰਤੀ ਜਿਹੜੇ ਬੈਠੇ ਆ ਸਾਡੇ ਐਨ ਆਰ ਆਈ ਵੀਰ, ਜਦੋਂ ਮੋਦੀ ਸਾਹਿਬ ਦਾ ਨਾਮ ਆਂਦਾ ਤਾਂ ਉਹਨਾਂ ਦਾ ਜਿਹੜਾ ਸੀਨਾ ਹੈ ਗਰਵ ਦੇ ਨਾਲ ਚੌੜਾ ਹੁੰਦਾ ਕਿ ਸਾਡਾ ਦੇਸ਼ ਹੈ ਜਿਹੜਾ ਤਰੱਕੀ ਕਰ ਰਿਹਾ।